ਪਿੰਡ ਮਨੌਲੀ ਦਾ ਉਹ ਇਤਿਹਾਸਕ ਕਿਲ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜਾ ਕਿ ਇਸ ਸਮੇਂ ਖੰਡਰ ਬਣਦਾ ਹੋਇਆ ਜਾ ਰਿਹਾ ਹੈ। ਇਹ ਵੀ ਕਿਹਾ ਜਾਂਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਨੂੰ ਫਤਿਹ ਕੀਤਾ ਸੀ। ਸਰਦਾਰ ਨਵਾਬ ਕਪੂਰ ਦੇ ਨਾਲ ਇਸ ਦਾ ਇਤਿਹਾਸ ਜੁੜਦਾ ਹੈ।
ਪਿਛਲੇ 50-60 ਸਾਲਾਂ ਤੋਂ ਇਹ ਕਿਲ੍ਹਾ ਜੋ ਹੈ ਖੰਡਰਨੁਮਾ ਰੂਪ ਧਾਰਨ ਕਰਦਾ ਜਾ ਰਿਹਾ ਜੀ। ਇਹ ਤਕਰੀਬਨ 400 ਸਾਲ ਪੁਰਾਣਾ ਇਹ ਕਿਲ੍ਹਾ ਹੈਗਾ ਜੀ। ਨਵਾਬ ਕਪੂਰ ਸਿੰਘ ਜੀ ਦੀ ਇਹ ਇੱਕ ਰਿਆਸਤ ਸੀਗੀ।
ਚਾਰ ਬ੍ਰਿਜ ਨੇ ਜਿਹੜੇ ਇਹ ਮੋਰਚਾਬੰਦੀ ਲਈ ਵਰਤੇ ਜਾਂਦੇ ਸੀ। ਜੇਕਰ ਕੋਈ ਚੜ੍ਹ ਕੇ ਆਉਂਦਾ ਸੀ ਤਾਂ ਉਸ ਨੂੰ ਇਸ ਮੋਰਚਾਬੰਦੀ ਦੇ ਵਿੱਚੋਂ ਰੋਕਿਆ ਜਾਂਦਾ ਸੀ।
ਬਿਲਕੁਲ, ਇਹ ਮੋਰਚਾਬੰਦੀ ਲਈ ਬਣੇ ਹੋਏ ਸੀਗੇ। ਚਾਰੇ ਪਾਸੇ ਚੈੱਕ ਕੀਤਾ ਕਿ ਚਾਰੇ ਦਿਸ਼ਾ ਵਿੱਚ ਕਿਸੇ ਵੀ ਵੱਲੋਂ ਕੋਈ ਦੁਸ਼ਮਣ ਚੜ੍ਹਾਈ ਕਰਨ ਲਈ ਆਉਂਦਾ ਤਾਂ ਉਹਨੂੰ ਰੋਕਣ ਲਈ ਜਾਂ ਵਾਰਨਿੰਗ ਦੇਣ ਲਈ ਉੱਥੋਂ ਫਾਇਰ ਵਗੈਰਾ ਜੋ ਵੀ ਸੀਗੇ ਉਹ ਇਸ ਕਿਲ੍ਹੇ ਰਾਹੀਂ ਰੋਕਣ ਵਾਸਤੇ ਬਣਾਏ ਗਏ ਸੀ। ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਇੱਥੇ ਬੱਚੇ ਪੜ੍ਹਦੇ ਵੀ ਹੁੰਦੇ ਸੀਗੇ ਸਕੂਲ ਦੇ, ਕਿ ਸਾਹਮਣੇ ਇੱਥੇ ਇੱਕ ਜੋ ਪ੍ਰਾਇਮਰੀ ਸਕੂਲ ਹੈ ਉਹਨੂੰ ਹਾਥੀ ਖਾਨਾ ਕਹਿੰਦੇ ਹੁੰਦੇ ਸੀਗੇ। ਉੱਥੇ ਹਾਥੀ ਵਗੈਰਾ ਬੰਨੇ ਹੁੰਦੇ ਸੀਗੇ ਇਸ ਕਿਲ੍ਹੇ ਦੇ ਜੋ ਜਾਨਵਰ ਸੀਗੇ, ਤਾਂ ਉਹ ਹਾਥੀ ਨੂੰ ਉੱਥੇ ਸਕੂਲ ਦੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬੱਚੇ ਸੀ ਉਹ ਅਕਸਰ ਕਿਲ੍ਹੇ ਦੇ ਵਿੱਚ ਬਹਿ ਕੇ ਪੜ੍ਹਦੇ ਸੀਗੇ ਜੀ। ਮਤਲਬ ਇੱਕ ਇੱਥੇ ਇੱਕ ਖੂਹ ਵੀ ਹੈਗਾ ਜੀ। ਇੱਥੇ ਤਕਰੀਬਨ ਤੁਸੀਂ ਝਾਤੀ ਮਾਰੋਗੇ ਤਾਂ ਇੱਥੇ ਇੱਕ ਮੇਨ ਗੇਟ ਸੀ ਇਹਦਾ, ਜਿਹਦੇ ਗੇਟ ਦੇ ਉੱਤੇ ਕਾਫੀ ਵੱਡੇ ਵੱਡੇ ਲੋਹੇ ਦੇ ਕਿੱਲਾਂ ਟਾਈਪ ਲੱਗੀਆਂ ਹੋਈਆਂ ਸੀਗੀ, ਤਾਂ ਕਿ ਕੋਈ ਹਾਥੀ ਜਾਂ ਕੋਈ ਦੂਜਾ ਬਾਹਰੀ ਕੋਈ ਅਟੈਕ ਕਰੇ ਤਾਂ ਉਹ ਕਿਲ੍ਹੇ ਨੂੰ ਕੋਈ ਨੁਕਸਾਨ, ਗੇਟ ਨਾ।
ਜਿਹੜਾ ਗੇਟ ਨਾ ਟੁੱਟ ਸਕੇ। ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਇੱਥੇ, ਕੋਈ ਸਾਫ਼ ਸਫਾਈ ਨਹੀਂ ਕੀਤੀ ਗਈ। ਸਰਕਾਰ ਨੇ ਹੁਣ ਟੇਕ ਓਵਰ ਕੀਤਾ ਜਾਂ ਨਹੀਂ ਕੀਤਾ, ਕੀ ਕਹਿ ਰਹੇ ਨੇ? ਤੁਹਾਨੂੰ ਪੰਚਾਇਤ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਜਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੁੰਦੀ ਹੈ ਜਦੋਂ ਅਧਿਕਾਰੀ ਇੱਥੇ ਆਉਂਦੇ ਨੇ?
ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, 2009 ਦੇ ਵਿੱਚ ਇਹ ਸਰਕਾਰ ਦੇ ਅੰਡਰ ਆ ਗਿਆ ਸੀਗਾ। 2009 ਤੋਂ ਲੈ ਕੇ 2024 ਸਾਲ ਆ ਗਿਆ, 15 ਸਾਲਾਂ ਦੇ ਵਿੱਚ ਇੱਕ ਵਾਰੀ ਦੀ ਸਾਫ਼ ਸਫਾਈ ਜ਼ਰੂਰ ਹੋਈ ਸੀਗੀ, ਤਾਂ ਕਿ ਸਾਨੂੰ ਕੁਝ ਉਮੀਦ ਜਾਗੀ ਸੀਗੀ ਵੀ ਸਾਡੀ ਇਸ ਧਰੋਹਰ ਦੀ ਕੋਈ ਨਾ ਕੋਈ ਸੰਭਾਲ ਕਰਨ ਵਾਲਾ ਦੁਨੀਆ ਦੇ ਵਿੱਚ ਹੈ। ਪਰ ਲੇਕਿਨ ਉਹ ਵੀ ਇੱਕ ਮਾਤਰ ਸਫਾਈ ਕਰਨ ਤੋਂ ਬਾਅਦ ਫਿਰ ਅੱਜ ਤੁਸੀਂ ਦੇਖ ਰਹੇ ਹੋ ਉਸੇ ਤਰ੍ਹਾਂ ਦਾ ਘਾਹ ਫੂਸ ਇੱਕ ਜੰਗਲ ਬਣ ਕੇ ਰਹਿ ਗਿਆ ਹੈ। ਧਰੋਹਰ ਤੱਕ।
ਕਿਹੜੇ ਕਿਹੜੇ ਗਾਣੇ ਨੇ ਜਿਹੜੇ ਇੱਥੇ ਬਣ ਚੁੱਕੇ ਨੇ, ਕਿਹੜੀਆਂ ਕਿਹੜੀਆਂ ਫਿਲਮਾਂ ਨੇ? ਤੁਸੀਂ ਇਲਾਕੇ ਦੇ ਹੋ, ਤੁਸੀਂ ਪਿੰਡ ਦੇ ਹੋ, ਤੁਹਾਨੂੰ ਪਤਾ ਕਿਹੜੀ ਕਿਹੜੀ ਚੀਜ਼ਾਂ ਇੱਥੇ ਸ਼ੂਟ ਹੋਈਆਂ?
ਸਭ ਤੋਂ ਪਹਿਲੇ ਜੀ ਮੇਰੀ ਨੌਲੇਜ ਦੇ ਮੁਤਾਬਕ ਪੰਜਾਬੀ ਫਿਲਮ ਇਸ਼ਕ ਨਿਮਾਣਾ ਦੀ ਸ਼ੂਟਿੰਗ ਇੱਥੇ ਹੋਈ ਸੀਗੀ, ਜਿਸ ਦੇ ਹੀਰੋ ਸਤੀਸ਼ ਕੌਲ, ਭਾਵਨਾ ਭੱਟ ਸੀਗੇ ਜੀ। ਭਾਵੇਂ ਸਤੀਸ਼ ਕੌਲ ਜੀ ਅੱਜ ਦੁਨੀਆ 'ਚ ਨਹੀਂ ਨੇ, ਉਹਨਾਂ ਦੀਆਂ ਯਾਦਾਂ ਇਸ ਕਿਲ੍ਹੇ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਸਭ ਤੋਂ ਇੱਕ ਤੁਹਾਨੂੰ ਹੋਰ ਜਾਣਕਾਰੀ ਲਈ ਮੈਂ ਗੱਲ ਸਾਂਝੀ ਕਰ ਦੇਵਾਂ, ਸੁਰਜੀਤ ਸਿੰਘ ਬਿੰਦਰਖੀਆ ਜੀ ਜੋ ਸਾਡੇ ਮਰਹੂਮ ਗਾਇਕ ਨੇ ਬਹੁਤ, ਉਹਨਾਂ ਦੀ ਵੀ ਯਾਦਾਂ ਇਸ ਕਿਲ੍ਹੇ ਦੇ ਨਾਲ ਕਾਫੀ ਜੁੜੀਆਂ ਹੋਈਆਂ ਨੇ। ਜੋ ਉਹਨਾਂ ਦਾ ਅੰਤਿਮ ਗਾਣਾ ਸੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਉਹ ਰਾਤ ਨੂੰ 12 ਵਜੇ ਇੱਥੇ ਕਿਲ੍ਹੇ ਦੇ ਵਿੱਚ ਸ਼ੂਟ ਹੋ ਰਿਹਾ ਸੀਗਾ।
ਕੰਧਾਂ ਬਹੁਤ ਮਜ਼ਬੂਤ ਨੇ, ਕਈ ਕਈ ਫੁੱਟ ਚੌੜੀਆਂ ਕੰਧਾਂ ਨੇ, ਪਰ ਦੇਖਦੇ ਹੀ ਦੇਖਦੇ ਇਹ ਕਿਲ੍ਹਾ ਜਿਹੜਾ ਖੰਡਰ ਬਣ ਗਿਆ। ਇਤਿਹਾਸਕ ਇਮਾਰਤ ਆ, ਇਤਿਹਾਸਕ ਕਿਲ੍ਹਾ ਹੈ, ਪਰ ਇਸ ਦੀ ਸਾਂਭ ਸੰਭਾਲ ਦੇ ਲਈ ਕੋਈ ਵੀ ਯਤਨ ਕੀਤੇ ਨਹੀਂ ਜਾ ਰਹੇ।
ਸੁਣਨ 'ਚ ਤਾਂ ਇਹ ਵੀ ਆਇਆ, ਕਹਿੰਦੇ ਕਿ ਇੱਥੋਂ ਇੱਕ ਸੁਰੰਗ ਸੀਗੀ ਜੋ ਬਨੂੜ ਕਿਲ੍ਹੇ ਨੂੰ ਜਾ ਕੇ ਟੱਚ ਹੁੰਦੀ ਸੀ, ਪਰ ਉਹ ਅਸੀਂ ਕਿਸੇ ਦੇਖੀ ਹੈ ਨਹੀਂ, ਲੇਕਿਨ ਇੱਕ ਸੁਣਨ ਦੇ ਵਿੱਚ ਗੱਲ ਆ।
ਅਸੀਂ ਮਨੌਲੀ ਦੇ ਉਸ ਇਤਿਹਾਸਕ ਕਿਲ੍ਹੇ ਦੇ ਵਿੱਚ ਆ, ਜਿਨ੍ਹਾਂ ਦੀ ਜਿਹੜੀ ਇਤਿਹਾਸਕ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਸਰਦਾਰ ਨਵਾਬ ਸਿੰਘ ਕਪੂਰ ਦਾ ਇਹ ਕਿਲ੍ਹਾ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਦੱਸਿਆ ਜਾਂਦਾ ਕਿ ਇਸ ਕਿਲ੍ਹੇ ਨੂੰ ਫਤਿਹ ਕੀਤਾ ਸੀ। ਜਦੋਂ ਸਰਹੰਦ ਤੋਂ ਸੂਬੇ ਦੀ ਸਰਕਾਰ ਚੱਲਦੀ ਸੀ ਤਾਂ ਉਸ ਸਮੇਂ ਦੇ ਲਈ ਇਹ ਕਿਲ੍ਹਾ ਇੱਥੇ ਬਣਾਇਆ ਗਿਆ ਸੀ, ਤਾਂ ਕਿ ਜੇਕਰ ਕੋਈ ਫੌਜ ਆ ਜਿਹੜੀ ਜਾਂ ਕਿਸੇ ਹੋਰ ਦੁਸ਼ਮਣ ਪਾਰਟੀ ਦੀ ਫੌਜ ਆ, ਉਹ ਚੜ੍ਹ ਕੇ ਇੱਥੇ ਆਉਂਦੀ ਸੀ ਤਾਂ ਉੱਥੇ ਇਸ ਕਿਲ੍ਹੇ ਦੇ ਵਿੱਚੋਂ ਉਸ ਨੂੰ ਰੋਕਿਆ ਜਾਂਦਾ ਸੀ। ਇੱਥੇ ਫੌਜ ਵੱਡੀ ਗਿਣਤੀ ਦੇ ਵਿੱਚ ਮੌਜੂਦ ਸੀ, ਗੋਲਾ ਬਰੂਦ ਰੱਖਿਆ ਜਾਂਦਾ ਸੀ। ਪਰ ਅੱਜ ਇਹ ਇਤਿਹਾਸਕ ਕਿਲ੍ਹਾ ਜਿਹੜਾ ਹੈ ਉਹ ਢਹਿ ਢੇਰੀ ਹੁੰਦਾ ਜਾ ਰਿਹਾ, ਖੰਡਰ ਬਣਦਾ ਜਾ ਰਿਹਾ। ਇਲਾਕੇ ਦੇ ਲੋਕ ਵੀ ਮੰਗ ਕਰਦੇ ਨੇ ਕਿ ਇਸ ਕਿਲ੍ਹੇ ਦੀ ਸਾਂਭ ਸੰਭਾਲ ਕੀਤੀ ਜਾਵੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾਂ ਅਸੀਂ ਹਵੇਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਹਵੇਲੀ ਬੜੀ ਪੁਰਾਣੀ ਹਵੇਲੀ ਹੈ, ਇਸ ਕਿਲ੍ਹੇ ਦੇ ਨਾਲ ਬਿਲਕੁਲ ਫਰੰਟ ਵਾਲੇ ਪਾਸੇ ਬਣੀ ਹੋਈ ਹੈ, ਜਿਹੜਾ ਰਸਤਾ ਹੁਣ ਬਣਿਆ ਹੋਇਆ। ਭਾਵੇਂ ਕਿ ਇਹ ਜਿਹੜਾ ਇਤਿਹਾਸਕ ਗੇਟ ਸੀ ਉਹ ਢਹਿ ਢੇਰੀ ਹੋ ਗਿਆ, ਖਤਮ ਹੋ ਗਿਆ। ਦਿਨ ਪਰ ਦਿਨ ਇਸ ਦੀ ਜਿਹੜੀ ਇਮਾਰਤ ਆ ਉਹ ਢਹਿ ਢੇਰੀ ਹੁੰਦੀ ਜਾ ਰਹੀ ਹੈ, ਜਿਹੜੇ ਇਤਿਹਾਸ ਦੇ ਉਹ ਪੰਨੇ ਨੇ ਉਹ ਖਤਮ ਹੁੰਦੇ ਜਾ ਰਹੇ ਨੇ, ਕੋਈ ਸਾਂਭ ਸੰਭਾਲ ਨਹੀਂ। ਦੇਖ ਸਕਦੇ ਹੋ ਕਿ ਕਿੰਨੇ ਕਿੰਨੇ ਵੱਡੇ ਨੇ ਜਿਹੜੇ ਕਈ ਕਈ ਫੁੱਟ ਦੇ ਕੱਖ ਕੰਡੇ ਇੱਥੇ ਉੱਗੇ ਪਏ ਨੇ, ਤਾਂ ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ। ਦੱਸਿਆ ਵੀ ਜਾਂਦਾ ਕਿ ਕਿਸੇ ਸਮੇਂ ਇਸ ਦੇ ਵਿੱਚ ਜਿਹੜੀ ਸਫਾਈ ਦਾ ਜ਼ਰੂਰ ਪ੍ਰਬੰਧ ਕੀਤਾ ਗਿਆ ਸੀ, ਪਰ ਹਜੇ ਤੱਕ ਹੁਣ ਕਿਤੇ ਉਹ ਚੀਜ਼ ਜਿਹੜੀ ਨਜ਼ਰ ਨਹੀਂ ਆ ਰਹੀ। ਤਾਂ ਕਈ ਫਿਲਮਾਂ ਦੀ ਇੱਥੇ ਸ਼ੂਟਿੰਗ ਵੀ ਹੁੰਦੀ ਆ, ਗਾਣੇ ਵੀ ਸ਼ੂਟ ਹੁੰਦੇ ਨੇ, ਪਰ ਕੋਈ ਸਾਂਭ ਸੰਭਾਲ ਦਾ ਇਧਰਲੇ ਪਾਸੇ ਕੋਈ ਧਿਆਨ ਨਹੀਂ। ਦੇਖ ਸਕਦੇ ਹੋ ਕਿ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਇੱਟਾਂ ਹਜੇ ਵੀ ਉਸੇ ਤਰੀਕੇ ਦੇ ਨਾਲ ਖੜੀਆਂ ਨੇ, ਪਰ ਇਹ ਵੀ ਆਸ ਲਗਾਈ ਬੈਠੀਆਂ ਨੇ ਕਿ ਕੋਈ ਨਾ ਕੋਈ ਸਾਨੂੰ ਸੰਭਾਲੇਗਾ, ਕੋਈ ਸਰਕਾਰ ਸਾਨੂੰ ਸੰਭਾਲੇ ਵੀ। ਕਈ ਲੋਕਾਂ ਦਾ ਇਹ ਵੀ ਦਾਅਵਾ ਹੈ ਕਿ ਸਰਕਾਰ ਨੇ ਇਸ ਨੂੰ ਟੇਕ ਓਵਰ ਕਰ ਲਿਆ, ਕਿ ਸਰਕਾਰ ਇਸ ਦੀ ਹੁਣ ਦੇਖ ਰੇਖ ਕਰੇਗੀ। ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਇਹ ਜਿਹੜਾ ਕਿਲ੍ਹਾ ਬਣਾਇਆ ਗਿਆ ਸੀ, ਪਰ ਇਸ ਦੀਆਂ ਕੰਧਾਂ ਨੇ ਜਿਹੜੀਆਂ ਉਹ ਢਹਿ ਢੇਰੀ ਹੋ ਰਹੀਆਂ ਨੇ, ਕਈ ਕਈ ਫੁੱਟ ਚੌੜੀਆਂ ਇਸ ਦੀਆਂ ਕੰਧਾਂ ਨੇ। ਉਹ ਤਸਵੀਰਾਂ ਤੁਹਾਨੂੰ ਅਸੀਂ ਕੈਮਰੇ ਦੇ ਜ਼ਰੀਏ ਸਾਂਝੀ ਕਰ ਰਹੇ ਹਾਂ। ਤਾਂ ਇਸ ਕਿਲ੍ਹੇ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਹੜੇ ਬਣੇ ਹੋਏ ਨੇ ਉੱਪਰ, ਜਿੱਥੋਂ ਸਾਰੀ ਮੋਰਚਾਬੰਦੀ ਹੁੰਦੀ ਸੀ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਅੰਦਰਲਾ ਜਿਹੜਾ ਦ੍ਰਿਸ਼ ਆ, ਸਾਰੀਆਂ ਜਿਹੜੀਆਂ ਕੰਧਾਂ ਨੇ ਢਹਿ ਢੇਰੀ ਹੋ ਰਹੀਆਂ ਨੇ, ਤਾਂ ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਜਨਤਕ ਕਰ ਰਹੇ ਹਾਂ। ਜਿਹੜਾ ਇਤਿਹਾਸਕ ਕਿਲ੍ਹਾ ਸੀ ਮਨੌਲੀ ਦੇ ਵਿੱਚ, ਮੋਹਾਲੀ ਦੇ ਨੇੜਲਾ ਇਹ ਪਿੰਡ ਆ, ਜਿਹਦੀ ਕੋਈ ਸਾਂਭ ਸੰਭਾਲ ਕਿਤੇ ਨਜ਼ਰ ਨਹੀਂ ਆ ਰਹੀ। ਤਾਂ ਹੌਲੀ ਹੌਲੀ ਇਹ ਕਿਲ੍ਹਾ ਜਿਹੜਾ ਉਹ ਖੰਡਰ ਬਣਦਾ ਜਾ ਰਿਹਾ ਹੈ।
ਸਾਡੇ ਨਾਲ ਇੱਥੇ ਇਲਾਕੇ ਦੇ ਵਸਨੀਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਵੀ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਇਹ ਕਿਲ੍ਹਾ ਜਿਹੜਾ ਹੌਲੀ ਹੌਲੀ ਖੰਡਰ ਬਣਦਾ ਚਲਿਆ ਗਿਆ। ਪਹਿਲਾਂ ਤੁਸੀਂ ਜਿਹੜੇ ਚਾਰੇ ਆਲੇ ਦੁਆਲੇ ਦੇ ਮੋਰਚਾਬੰਦੀ ਹੁੰਦੀ ਸੀ, ਇਹ ਪੂਰੀ ਢਹਿ ਢੇਰੀ ਹੋ ਗਈ ਆ। ਕਦੋਂ ਤੋਂ ਇਹ ਕਿਲ੍ਹਾ ਜਿਹੜਾ ਖੰਡਰ ਬਣਦਾ ਜਾ ਰਿਹਾ?
ਤਕਰੀਬਨ ਪਿਛਲੇ 50-60 ਸਾਲਾਂ ਤੋਂ ਇਹ ਕਿਲ੍ਹਾ ਜੋ ਹੈ ਖੰਡਰਨੁਮਾ ਰੂਪ ਧਾਰਨ ਕਰਦਾ ਜਾ ਰਿਹਾ ਜੀ। ਇਹ ਤਕਰੀਬਨ 400 ਸਾਲ ਪੁਰਾਣਾ ਇਹ ਕਿਲ੍ਹਾ ਹੈਗਾ ਜੀ। ਨਵਾਬ ਕਪੂਰ ਸਿੰਘ ਜੀ ਦੀ ਇਹ ਇੱਕ ਰਿਆਸਤ ਸੀਗੀ ਤੇ ਉਹਨਾਂ ਦੇ ਵੰਸ਼ਜ ਅੱਗੇ ਸਰਦਾਰ ਅਮਰੌ ਸਿੰਘ ਸੀਗੇ। ਉਹ ਉਦੋਂ ਤੱਕ ਇਹ ਕਿਲ੍ਹੇ ਦੀ ਸਾਂਭ ਸੰਭਾਲ ਇੱਥੇ ਹੁੰਦੀ ਸੀਗੀ, ਪਰ ਉਸ ਤੋਂ ਬਾਅਦ ਇਹ ਕਿਲ੍ਹਾ ਨਾ ਇਹ ਖੰਡਰਾਤ ਰੂਪ ਧਾਰਨ ਕਰਦਾ ਜਾ ਰਿਹਾ ਜੀ।
ਜਿਹੜੇ ਬ੍ਰਿਜ ਬਣੇ ਹੋਏ ਨੇ ਚਾਰੇ ਪਾਸੇ, ਆਪਾਂ ਨਿਗਾਹ ਮਾਰਦੇ ਹਾਂ ਕਿਲ੍ਹੇ ਦੇ ਚਾਰੇ ਪਾਸੇ ਬ੍ਰਿਜ ਨੇ, 1, 2, 3, 4 ਬ੍ਰਿਜ ਨੇ ਜਿਹੜੇ ਇਹ ਮੋਰਚਾਬੰਦੀ ਲਈ ਵਰਤੇ ਜਾਂਦੇ ਸੀ। ਜੇਕਰ ਕੋਈ ਚੜ੍ਹ ਕੇ ਆਉਂਦਾ ਸੀ ਤਾਂ ਉਸ ਨੂੰ ਇਸ ਮੋਰਚਾਬੰਦੀ ਦੇ ਵਿੱਚੋਂ ਰੋਕਿਆ ਜਾਂਦਾ ਸੀ।
ਬਿਲਕੁਲ, ਇਹ ਮੋਰਚਾਬੰਦੀ ਲਈ ਬਣੇ ਹੋਏ ਸੀਗੇ ਚਾਰੇ ਪਾਸੇ, ਤਾਂ ਕਿ ਚਾਰੇ ਦਿਸ਼ਾ ਵਿੱਚ ਕਿਸੇ ਵੀ ਵੱਲੋਂ ਕੋਈ ਦੁਸ਼ਮਣ ਚੜ੍ਹਾਈ ਕਰਨ ਲਈ ਆਉਂਦਾ ਤਾਂ ਉਹਨੂੰ ਰੋਕਣ ਲਈ ਜਾਂ ਵਾਰਨਿੰਗ ਦੇਣ ਲਈ ਉੱਥੋਂ ਫਾਇਰ ਵਗੈਰਾ ਜੋ ਵੀ ਸੀਗੇ ਉਹ ਇਸ ਕਿਲ੍ਹੇ ਰਾਹੀਂ ਰੋਕਣ ਵਾਸਤੇ ਇੱਕ ਬਣਾਏ ਗਏ ਸੀਗੇ ਜੀ।
ਇਹ ਵੀ ਕਿਹਾ ਜਾਂਦਾ ਕਿ ਸਰਹੰਦ ਜਿਹੜਾ ਸੂਬਾ ਸੀ ਉਹ ਉਹਨਾਂ ਦੀ ਸਰਕਾਰ ਦਾ ਇਹ ਕਿਲ੍ਹਾ ਸੀ, ਬਾਅਦ ਚ ਭਾਵੇਂ ਕਿ ਸਿੱਖ ਰਾਜ ਦੇ ਅੰਡਰ ਆ ਗਿਆ, ਫਤਿਹ ਕੀਤਾ ਗਿਆ, ਤੇ ਕਹਿੰਦੇ ਉਹਨਾਂ ਨੇ ਤਾਂ ਬਣਾਇਆ ਸੀ ਕਿ ਜੇਕਰ ਸਰਹੰਦ ਵੱਲ ਨੂੰ ਕੋਈ ਦੁਸ਼ਮਣ ਚੜ੍ਹ ਕੇ ਆਉਂਦਾ ਤਾਂ ਸਭ ਤੋਂ ਪਹਿਲਾਂ ਇਸ ਕਿਲ੍ਹੇ ਦੇ ਵਿੱਚ ਹੀ ਉਸ ਨੂੰ ਪਿੱਛੇ ਹੀ ਰੋਕ ਲਿਆ ਜਾਂਦਾ ਸੀ। ਇੱਥੇ ਗੋਲਾ ਬਰੂਦ ਸੀ, ਫੌਜ ਬਹੁਤ ਵੱਡੀ ਗਿਣਤੀ ਦੇ ਵਿੱਚ ਰੱਖੀ ਹੋਈ ਸੀ।
ਬਿਲਕੁਲ, ਸਾਨੂੰ ਵੀ ਇਹੀ ਸੁਣਨ ਚ ਆਇਆ ਕਿ ਸਰਦਾਰ ਨਵਾਬ ਕਪੂਰ ਸਿੰਘ ਜੀ ਨੂੰ ਇਹ ਰਿਆਸਤ ਦੇ ਜਗੀਰ ਦੇ ਤੌਰ ਤੇ ਇੱਕ ਇਹ ਕਿਲ੍ਹਾ ਮਿਲਿਆ ਸੀਗਾ ਜੀ। ਉਹਨਾਂ ਨੇ ਅੱਛੀ ਬਹਾਦਰੀ ਦੇ ਕੰਮ ਕੁਝ ਉਸ ਸਮੇਂ ਸੈਨਾ ਦੇ ਵਿੱਚ ਕੀਤੇ ਹੋਣੇ, ਤਾਂ ਇਹ ਇੱਕ ਜਗੀਰ ਸੀਗੀ ਜੋ ਕਿ ਅੱਜ ਇੱਕ ਖੰਡਰਨੁਮੇ ਦਾ ਰੂਪ ਧਾਰਨ ਕਰ ਗਈ ਜੀ।
ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਪਹਿਲਾਂ ਕਿਹੋ ਜਿਹੀ ਹਾਲਤ ਸੀ ਜਿਹੜੀ ਅੱਜ ਹੁਣ ਤਾਂ ਬਿਲਕੁਲ ਦੇਖ ਸਕਦੇ ਹੋ ਕਿ ਬਿਲਕੁਲ ਖੰਡਰੀ ਬਣ ਗਿਆ, ਜਿਹੜੀਆਂ ਕੰਧਾਂ ਨੇ ਢਹਿ ਢੇਰੀ ਹੋ ਗਈਆਂ, ਜਿਹੜੇ ਬ੍ਰਿਜ ਨੇ ਉਹ ਢਹਿਰੀ ਢੇਰੀ ਇਹਦੇ ਹੋ ਗਏ, ਗੇਟ ਦਾ ਢਹਿ ਢੇਰੀ ਹੋ ਗਿਆ, ਖਤਮ ਹੀ ਹੋ ਗਿਆ, ਨਾਮੋ ਨਿਸ਼ਾਨ ਹੀ ਨਹੀਂ ਹੈਗੇ।
ਪਹਿਲਾਂ ਇਹਦੇ ਵਿੱਚ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ, ਜਿੱਥੋਂ ਤੱਕ ਮੈਨੂੰ ਨੌਲੇਜ ਹੈ, ਇੱਥੇ ਬੱਚੇ ਪੜ੍ਹਦੇ ਵੀ ਹੁੰਦੇ ਸੀਗੇ ਸਕੂਲ ਦੇ, ਕਿ ਸਾਹਮਣੇ ਇੱਥੇ ਇੱਕ ਜੋ ਪ੍ਰਾਇਮਰੀ ਸਕੂਲ ਹੈ ਉਹਨੂੰ ਹਾਥੀ ਖਾਨਾ ਕਹਿੰਦੇ ਹੁੰਦੇ ਸੀਗੇ। ਉੱਥੇ ਹਾਥੀ ਵਗੈਰਾ ਬੰਨੇ ਹੁੰਦੇ ਸੀਗੇ ਇਸ ਕਿਲ੍ਹੇ ਦੇ ਜੋ ਜਾਨਵਰ ਸੀਗੇ, ਤਾਂ ਉਹ ਹਾਥੀ ਨੂੰ ਉੱਥੇ ਸਕੂਲ ਦੇ ਵਿੱਚ ਜਗ੍ਹਾ ਘੱਟ ਹੋਣ ਕਰਕੇ ਬੱਚੇ ਸੀ ਉਹ ਅਕਸਰ ਕਿਲ੍ਹੇ ਦੇ ਵਿੱਚ ਬਹਿ ਕੇ ਪੜ੍ਹਦੇ ਸੀਗੇ ਜੀ। ਮਤਲਬ ਇੱਥੇ ਇੱਕ ਖੂਹ ਵੀ ਹੈਗਾ ਜੀ। ਇੱਥੇ ਤਕਰੀਬਨ ਤੁਸੀਂ ਝਾਤੀ ਮਾਰੋਗੇ ਤਾਂ ਇੱਥੇ ਇੱਕ ਮੇਨ ਗੇਟ ਸੀ ਇਹਦਾ, ਜਿਹਦੇ ਗੇਟ ਦੇ ਉੱਤੇ ਕਾਫੀ ਵੱਡੇ ਵੱਡੇ ਲੋਹੇ ਦੇ ਕਿੱਲਾਂ ਟਾਈਪ ਲੱਗੀਆਂ ਹੋਈਆਂ ਸੀਗੀ, ਤਾਂ ਕਿ ਕੋਈ ਹਾਥੀ ਜਾਂ ਕੋਈ ਦੂਜਾ ਬਾਹਰੀ ਕੋਈ ਅਟੈਕ ਕਰੇ ਤਾਂ ਉਹ ਕਿਲ੍ਹੇ ਨੂੰ ਕੋਈ ਨੁਕਸਾਨ, ਗੇਟ ਨਾ ਟੁੱਟ ਸਕੇ ਜੀ।
ਜਿਹੜਾ ਗੇਟ ਨਾ ਟੁੱਟ ਸਕੇ। ਉਹ ਜਿਹੜਾ ਗੇਟ ਆ ਤੁਸੀਂ ਉਹ ਤਾਂ ਆਪਣੇ ਅੱਖੀਂ ਦੇਖਿਆ, ਕਦੋਂ ਕੁ ਢਹਿ ਢੇਰੀ ਹੋ ਗਿਆ, ਕਦੋਂ ਕੁ ਖਤਮ ਹੋ ਗਿਆ? ਹੁਣ ਤਾਂ ਉਹਦਾ ਕੁਝ ਦਿਖ ਹੀ ਨਹੀਂ ਰਿਹਾ ਇੱਥੇ ਕੋਈ।
ਮੈਨੂੰ 45 ਕੁ 50 ਸਾਲ ਦੇ ਕਰੀਬ ਤਕਰੀਬਨ ਪਹਿਲੇ ਉਹ ਗੇਟ ਲੱਗਿਆ ਹੋਇਆ ਸੀ, ਆਪ ਦੇਖਿਆ ਜੀ ਇੱਥੇ ਲੱਗਿਆ ਹੋਇਆ ਗੇਟ ਉਹ।
ਸਾਫ਼ ਸਫਾਈ ਦਾ ਕੋਈ ਪ੍ਰਬੰਧ ਨਹੀਂ ਇੱਥੇ, ਕੋਈ ਸਾਫ਼ ਸਫਾਈ ਨਹੀਂ ਕੀਤੀ ਗਈ। ਸਰਕਾਰ ਨੇ ਹੁਣ ਟੇਕ ਓਵਰ ਕੀਤਾ ਜਾਂ ਨਹੀਂ ਕੀਤਾ, ਕੀ ਕਹਿ ਰਹੇ ਨੇ? ਤੁਹਾਨੂੰ ਪੰਚਾਇਤ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਹੋਈ ਹੋਣੀ ਜਾਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਹੁੰਦੀ ਹੈ ਜਦੋਂ ਅਧਿਕਾਰੀ ਇੱਥੇ ਆਉਂਦੇ ਨੇ?
ਸਾਡੇ ਲਈ ਵੀ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਚੰਡੀਗੜ੍ਹ ਮੋਹਾਲੀ ਸ਼ਹਿਰ ਦੀਆਂ ਜੜ੍ਹਾਂ ਦੇ ਵਿੱਚ ਵਸਿਆ ਹੋਇਆ ਸਾਡਾ ਇਹ ਇਤਿਹਾਸਕ ਪਿੰਡ ਮਨੌਲੀ, ਜੋ ਕਿ ਏਅਰਪੋਰਟ ਤੋਂ ਮਾਤਰ 4 ਕਿਲੋਮੀਟਰ ਦੀ ਦੂਰੀ ਤੇ ਹੈ, ਤਾਂ ਅੱਜ ਇੱਕ ਸਾਡੀ ਜੋ ਇਹ ਇਤਿਹਾਸਕ ਧਰੋਹਰ ਹੈ ਜੋ ਕਿ ਖੰਡਰ ਬਣ ਕੇ ਰਹਿ ਗਈ, ਜਿਸ ਦਾ ਇਲਾਕੇ ਨੂੰ ਤੇ ਸਾਨੂੰ ਬਹੁਤ ਇਸ ਚੀਜ਼ ਦਾ ਅਫਸੋਸ ਹੈ ਜੀ।
ਜੇਕਰ ਇਸ ਦਾ ਸੁਧਾਰ ਹੋ ਜਾਵੇ ਫਿਰ ਤਾਂ ਦੂਰੋਂ ਦੂਰੋਂ ਲੋਕ ਦੇਖ ਸਕਦੇ ਨੇ ਇਹਨੂੰ ਆ ਕੇ, ਫਿਰ ਤਾਂ ਪਿੰਡ ਦੇ ਲਈ ਵੀ ਕੋਈ ਇਨਕਮ ਦਾ ਸੋਰਸ ਹੋ ਸਕਦਾ, ਸਰਕਾਰ ਦੇ ਲਈ ਵੀ ਇਨਕਮ ਦਾ ਸੋਰਸ ਹੋ ਸਕਦਾ, ਜੇਕਰ ਇਹਦੀ ਸਾਂਭ ਸੰਭਾਲ ਕੀਤੀ ਜਾਵੇ ਪ੍ਰੋਪਰ ਤਰੀਕੇ ਦੇ ਨਾਲ।
ਜੇਕਰ ਤੁਸੀਂ ਸਾਂਭ ਸੰਭਾਲ ਦੀ ਗੱਲ ਕਰਦੇ ਹੋ ਤਾਂ ਮੈਂ ਕਹਿੰਦਾ ਨਿੱਜੀ ਤੌਰ ਤੇ ਕੋਈ ਪਿੰਡ ਵਾਸੀ ਜਾਂ ਕੋਈ ਪੰਚਾਇਤ ਦੇ ਵੱਸ ਦਾ ਇਹ ਕੰਮ ਨਹੀਂ, ਇਹ ਸਰਕਾਰਾਂ ਹੀ ਇਸ ਕੰਮ ਨੂੰ ਕਰਾ ਸਕਦੀਆਂ। ਪਰ ਸਰਕਾਰਾਂ ਦੀ, ਕਿਸੇ ਵੀ ਸਰਕਾਰ ਦੀ, ਭਾਵੇਂ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਇੱਥੇ, ਮੈਨੂੰ ਕਿਸੇ ਵੀ ਸਰਕਾਰ ਦੀ ਕੋਈ ਰੁਚੀ ਇਹਦੇ ਵਿੱਚ ਨਹੀਂ ਲੱਗੀ। ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, 2009 ਦੇ ਵਿੱਚ ਇਹ ਸਰਕਾਰ ਦੇ ਅੰਡਰ ਆ ਗਿਆ ਸੀਗਾ। 2009 ਤੋਂ ਲੈ ਕੇ 2024 ਸਾਲ ਆ ਗਿਆ, 15 ਸਾਲਾਂ ਦੇ ਵਿੱਚ ਇੱਕ ਵਾਰੀ ਦੀ ਸਾਫ਼ ਸਫਾਈ ਜ਼ਰੂਰ ਹੋਈ ਸੀਗੀ, ਤਾਂ ਕਿ ਸਾਨੂੰ ਕੁਝ ਉਮੀਦ ਜਾਗੀ ਸੀਗੀ ਵੀ ਸਾਡੀ ਇਸ ਧਰੋਹਰ ਦੀ ਕੋਈ ਨਾ ਕੋਈ ਸੰਭਾਲ ਕਰਨ ਵਾਲਾ ਦੁਨੀਆ ਦੇ ਵਿੱਚ ਹੈ। ਪਰ ਲੇਕਿਨ ਉਹ ਵੀ ਇੱਕ ਮਾਤਰ ਸਫਾਈ ਕਰਨ ਤੋਂ ਬਾਅਦ ਫਿਰ ਅੱਜ ਤੁਸੀਂ ਦੇਖ ਰਹੇ ਹੋ ਉਸੇ ਤਰ੍ਹਾਂ ਦਾ ਘਾਹ ਫੂਸ ਇੱਕ ਜੰਗਲ ਬਣ ਕੇ ਰਹਿ ਗਿਆ ਇਤਿਹਾਸਕ ਧਰੋਹਰ ਸਾਡੀ।
ਕਿਹੜੇ ਕਿਹੜੇ ਗਾਣੇ ਨੇ ਜਿਹੜੇ ਇੱਥੇ ਬਣ ਚੁੱਕੇ ਨੇ, ਕਿਹੜੀਆਂ ਕਿਹੜੀਆਂ ਫਿਲਮਾਂ ਨੇ? ਤੁਸੀਂ ਇਲਾਕੇ ਦੇ ਹੋ, ਤੁਸੀਂ ਪਿੰਡ ਦੇ ਹੋ, ਤੁਹਾਨੂੰ ਪਤਾ ਕਿਹੜੀ ਕਿਹੜੀ ਚੀਜ਼ਾਂ ਇੱਥੇ ਸ਼ੂਟ ਹੋਈਆਂ ਨੇ?
ਸਭ ਤੋਂ ਪਹਿਲੇ ਜੀ ਮੇਰੀ ਨੌਲੇਜ ਦੇ ਮੁਤਾਬਕ ਪੰਜਾਬੀ ਫਿਲਮ ਇਸ਼ਕ ਨਿਮਾਣਾ ਦੀ ਸ਼ੂਟਿੰਗ ਇੱਥੇ ਹੋਈ ਸੀਗੀ, ਜਿਸ ਦੇ ਹੀਰੋ ਸਤੀਸ਼ ਕੌਲ, ਭਾਵਨਾ ਭੱਟ ਸੀਗੇ ਜੀ। ਭਾਵੇਂ ਸਤੀਸ਼ ਕੌਲ ਜੀ ਅੱਜ ਦੁਨੀਆ 'ਚ ਨਹੀਂ ਨੇ, ਉਹਨਾਂ ਦੀਆਂ ਯਾਦਾਂ ਇਸ ਕਿਲ੍ਹੇ ਦੇ ਨਾਲ ਜੁੜੀਆਂ ਹੋਈਆਂ ਨੇ। ਤੇ ਸਭ ਤੋਂ ਇੱਕ ਤੁਹਾਨੂੰ ਹੋਰ ਜਾਣਕਾਰੀ ਲਈ ਮੈਂ ਗੱਲ ਸਾਂਝੀ ਕਰ ਦੇਵਾਂ, ਸੁਰਜੀਤ ਸਿੰਘ ਬਿੰਦਰਖੀਆ ਜੀ ਜੋ ਸਾਡੇ ਮਰਹੂਮ ਗਾਇਕ ਨੇ ਬਹੁਤ, ਉਹਨਾਂ ਦੀ ਵੀ ਯਾਦਾਂ ਇਸ ਕਿਲ੍ਹੇ ਦੇ ਨਾਲ ਕਾਫੀ ਜੁੜੀਆਂ ਹੋਈਆਂ ਨੇ। ਜੋ ਉਹਨਾਂ ਦਾ ਅੰਤਿਮ ਗਾਣਾ ਸੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਮੈਂ ਤਿੜਕੇ ਘੜੇ ਦਾ ਪਾਣੀ, ਉਹ ਰਾਤ ਨੂੰ 12 ਵਜੇ ਇੱਥੇ ਕਿਲ੍ਹੇ ਦੇ ਵਿੱਚ ਸ਼ੂਟ ਹੋ ਰਿਹਾ ਸੀਗਾ। ਪਰ ਉਸ ਤੋਂ ਸ਼ਾਇਦ ਨੈਕਸਟ ਡੇ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ, ਜੋ ਸਾਡੇ ਲਈ ਵੀ ਇੱਕ ਬਹੁਤ ਦੁਖਦਾਇਕ ਖਬਰ ਹੈ ਜੀ ਇਹ।
ਤੇ ਬਾਕੀ ਹੋਰ ਕੀ ਕੀ ਸੀ ਕਿਲ੍ਹੇ ਦੇ ਵਿੱਚ? ਤੁਸੀਂ ਤਾਂ ਕਿਉਂਕਿ ਬਚਪਨ ਵੀ ਇੱਥੇ ਹੰਢਾਇਆ ਹੋਣਾ, ਖੇਡੇ ਵੀ ਹੋਣੇ ਤੁਸੀਂ, ਤੁਹਾਡੇ ਅੱਖਾਂ ਦੇ ਸਾਹਮਣੇ ਮੈਨੂੰ ਲੱਗਦਾ ਇਹ ਕੰਧਾਂ ਸਾਰੀਆਂ ਡਿੱਗ ਗਈਆਂ ਹੋਣੀਆਂ ਨੇ ਜਿਵੇਂ ਜਿਵੇਂ ਉਮਰ ਅੱਗੇ ਵੱਧਦੀ ਗਈ ਜਾਂ ਸਮਾਂ ਅੱਗੇ ਵੱਧਦਾ ਗਿਆ।
ਇੱਥੇ ਇੱਕ ਖੂਹ ਹੁੰਦਾ ਸੀਗਾ ਜੀ, ਤੇ ਨਾਲ ਹੀ ਤੁਸੀਂ ਬਾਹਰ ਜਾ ਕੇ ਦੇਖੋਗੇ ਇੱਕ ਮਹਾਂਵੀਰ ਜੀ ਦੀ ਇੱਕ ਮੂਰਤੀ ਵੀ ਬਣੀ ਹੋਈ ਸੀਗੀ, ਜਿੱਥੇ ਲੋਕੀ ਅਕਸਰ ਮੱਥਾ ਵੀ ਟੇਕਦੇ ਸੀਗੇ ਜੀ। ਤੇ ਬਾਕੀ ਖੂਹ ਸੀਗਾ, ਤੁਸੀਂ ਦੇਖ ਹੀ ਰਹੇ ਹੋ। ਹੁਣ ਤਾਂ ਇੱਥੇ ਸ਼ੂਟਿੰਗ ਕਰਨ ਲੋਕ ਪ੍ਰੀ ਵੈਡਿੰਗ ਦੀ ਲਈ ਵੀ ਇੱਥੇ ਆਉਂਦੇ ਸੀ, ਜਦੋਂ ਇਹਦੀ ਸਾਫ਼ ਸਫਾਈ ਕਾਫੀ ਹੋ ਗਈ ਸੀਗੀ, ਪ੍ਰੀ ਵੈਡਿੰਗ ਲਈ ਵੀ ਲੋਕ ਆਉਂਦੇ ਸੀਗੇ। ਅੱਜ ਵੀ ਅਕਸਰ ਸ਼ੂਟਿੰਗ ਲਈ ਲੋਕ ਇੱਥੇ ਆਉਂਦੇ ਨੇ ਜੀ।
ਜੇਕਰ ਇਹ ਵੀ ਕਦੇ ਮੰਗ ਉੱਠਦੀ ਹੈ ਕਿ ਜੇਕਰ ਇਹਨੂੰ ਸਾਫ਼ ਸਫਾਈ ਦਾ ਪ੍ਰਬੰਧ ਕਰਕੇ ਇਹਨੂੰ ਪੂਰਾ ਤਿਆਰ ਕਰਕੇ ਜੇ ਪੰਚਾਇਤ ਦੇ ਸਪੁਰਦ ਕਰ ਦਿੱਤਾ ਜਾਵੇ ਤਾਂ ਜਿਹੜਾ ਉਹ ਬਜਟ ਆਏਗਾ, ਜਿਹੜੀ ਸ਼ੂਟਿੰਗ ਇੱਥੇ ਹੋਏਗੀ, ਤਾਂ ਪਿੰਡ ਦਾ ਵਿਕਾਸ ਡਿਵੈਲਪਮੈਂਟ ਦੇ ਲਈ ਹੋਰ ਵਧੀਆ ਉਹ ਫੰਡ ਲੱਗ ਸਕਦਾ।
ਦੇਖੋ, ਪਿੰਡ ਦੇ ਫੰਡ ਦੀ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਇਹਦੀ ਸਾਫ਼ ਸਫਾਈ ਦੀ ਗੱਲ ਹੈ, ਉਹੀ ਨਹੀਂ ਮੁੱਦਾ ਕੋਈ ਅੱਗੇ ਆ ਕੇ ਇਸ ਨੂੰ ਚੁੱਕਣ ਨੂੰ ਤਿਆਰ ਹੈਗਾ ਜੀ। ਇੱਕ ਦਿਨ ਸਾਫ਼ ਸਫਾਈ ਕਰਾ ਕੇ ਤੁਸੀਂ ਉਹਨੂੰ 5 ਸਾਲ ਪੁੱਛੋ ਨਾ ਤਾਂ ਉਹਦੀ ਕੀ ਸਾਫ਼ ਸਫਾਈ ਦੀ ਅਹਿਮੀਅਤ ਰਹਿ ਜਾਏਗੀ ਜੀ।
ਬਿਲਕੁਲ, ਇਹ ਤਾਂ ਹੁਣ ਹਰ ਸਾਲ ਕਰਨੀ ਪਏਗੀ ਮਹੀਨੇ।
ਇਹ ਤਾਂ ਪ੍ਰੋਪਰ ਕੋਈ ਸਰਕਾਰ ਕੋਈ ਇੱਦਾਂ ਦੀ ਕੋਈ ਕਮੇਟੀ ਜਾਂ ਕੋਈ ਸੰਸਥਾ ਇੱਦਾਂ ਦੀ ਬਣਾਵੇ ਜੋ ਪ੍ਰੋਪਰ ਇਸ ਦੀ ਲਗਾਤਾਰ ਦਿਨ ਡੇ ਬਾਈ ਡੇ ਦੀ ਕੇਅਰ ਕਰੇ, ਤਾਂ ਜਾ ਕੇ ਇਤਿਹਾਸਕ ਧਰੋਹਰ ਬਚ ਸਕਦੀ ਹੈ। ਅਦਰਵਾਈਜ਼ ਇਹਦੇ ਬਚਣ ਦੇ ਮੈਨੂੰ ਕੋਈ ਚਾਂਸ ਨਹੀਂ ਲੱਗਦੇ ਜੀ।
ਕਈ ਅਧਿਕਾਰੀ ਆਉਂਦੇ ਵੀ ਨੇ ਇੱਥੇ ਦੇਖਣ ਦੇ ਲਈ, ਜਾਂ ਸਰਕਾਰ ਦਾ ਕੋਈ ਮੰਤਰੀ ਜਾਂ ਪਿਛਲੀਆਂ ਸਰਕਾਰਾਂ ਦਾ ਕੋਈ ਮੰਤਰੀ ਇੱਥੇ ਦੇਖਣ ਆਇਆ ਹੋਵੇ ਇਸ ਜਗ੍ਹਾ ਨੂੰ?
ਨਹੀਂ ਆਇਆ ਜੀ ਕੋਈ, ਆਇਆ ਦੇਖਣ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਤੁਸੀਂ ਨਹੀਂ ਮੰਗ ਚੱਕਦੇ? ਇਲਾਕੇ ਦੇ ਲੋਕ ਜਦੋਂ ਵੋਟਾਂ ਲੈਣ ਦੇ ਲਈ ਲੀਡਰ ਪਿੰਡ ਦੇ ਵਿੱਚ ਆ ਜਾਂਦੇ ਨੇ, ਹਰ ਪਾਰਟੀ ਦਾ ਲੀਡਰ ਆਉਂਦਾ, ਫਿਰ ਉਦੋਂ ਨਹੀਂ ਤੁਸੀਂ ਕਹਿੰਦੇ ਵੀ ਸਾਡੇ ਇਸ ਇਤਿਹਾਸ ਨੂੰ ਬਚਾਇਆ ਜਾਵੇ, ਕਿਉਂਕਿ ਸਾਡੀ ਤਾਂ ਪਹਿਚਾਣ ਇਸ ਕਿਲ੍ਹੇ ਦੇ ਨਾਲ ਹੀ ਹੈ?
ਕਿਉਂਕਿ ਪਿੰਡਾਂ ਦੇ ਵਿੱਚ ਕੀ ਹੁੰਦਾ ਜੀ, ਜਿੱਥੋਂ ਤੱਕ ਇਲੈਕਸ਼ਨਾਂ ਦੀ ਜਦੋਂ ਵੋਟਾਂ ਦੀ ਗੱਲ ਕਰਦੇ ਹਾਂ ਆਪਾਂ, ਤਾਂ ਪਿੰਡ ਦੀਆਂ ਅਜਿਹੀਆਂ ਮੰਗਾਂ ਹੀ ਜ਼ਰੂਰੀ ਸਹੂਲਤ ਵਰਤੀ ਪਿੰਡਾਂ ਦੀਆਂ, ਮਤਲਬ ਇੱਦਾਂ ਦੀਆਂ ਮੰਗਾਂ ਹੁੰਦੀਆਂ ਜਿਹਨਾਂ ਕਿ ਇਹ ਇੱਕ ਬਹੁਤ ਦੂਰ ਦੀ ਗੱਲ ਰਹਿ ਜਾਂਦੀ ਹੈ ਕਿਲ੍ਹਾ ਜੀ, ਕਿ ਉਹ ਬੁਨਿਆਦੀ ਸਹੂਲਤਾਂ ਜੋ ਉਹਨਾਂ ਤੋਂ ਹੀ ਪਿੰਡ ਜਦੋਂ ਵਾਂਝਾ ਰਹਿ ਜਾਵੇ ਤਾਂ ਫਿਰ ਇੱਥੇ ਤੱਕ ਸੋਚਣਾ ਤਾਂ ਬੜਾ ਮੁਸ਼ਕਲ ਹੋ ਜਾਂਦਾ ਜੀ। ਜਿਵੇਂ ਕੋਈ ਤੁਸੀਂ ਸੀਵਰੇਜ ਦੀ ਗੱਲ ਕਰ ਲਓ, ਪਾਣੀ ਦੀ ਗੱਲ ਕਰ ਲਓ, ਤੁਸੀਂ ਅੱਜ ਪਾਣੀ ਦੀ ਕਿੰਨੀ ਸਮੱਸਿਆ ਦੇਖੋ,
ਯਾਨੀ ਕਿ ਉਹ ਜਿਹੜੀਆਂ ਬੁਨਿਆਦੀ ਲੋੜਾਂ ਨੇ ਉਹਨਾਂ ਦੇ ਵਿੱਚ ਹੀ ਦਬ ਕੇ ਰਹੇ।
ਵਿੱਚ ਹੀ ਦਬ ਕੇ ਰਹਿ ਜਾਂਦੀ ਹੈ ਜੀ। ਪਰ ਲੇਕਿਨ ਇਹ ਧਰੋਹਰ ਹੈ, ਇਸ ਨੂੰ ਬਚਾਉਣ ਦੀ ਬਹੁਤ ਸਖਤ ਜ਼ਰੂਰਤ ਹੈ। ਮੈਂ ਫੇਰ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਸਾਡੀ ਇਸ ਧਰੋਹਰ ਨੂੰ ਬਚਾ ਕੇ ਸਾਡੇ ਇਤਿਹਾਸ ਨੂੰ ਜਿੰਦਾ ਰੱਖਿਆ ਜਾਵੇ।
ਜਿਹੜੀ ਬਾਹਰ ਹਵੇਲੀ ਆ, ਹਵੇਲੀ ਦੇ ਵਿੱਚ ਕੌਣ ਰਹਿੰਦਾ ਸੀ ਉੱਥੇ, ਉਹਦੇ ਬਾਰੇ ਕੁਝ ਪਤਾ?
ਹਵੇਲੀ ਦੇ ਵਿੱਚ ਜੋ ਪੁਰਾਣੇ ਉੱਥੇ ਸਰਦਾਰ ਜੀ ਸੀਗੇ ਉਹ ਰਿਹਾ ਕਰਦੇ ਸੀਗੇ, ਪਰ ਲੇਕਿਨ ਕਿਸੇ ਟਾਈਮ ਦੇ ਵਿੱਚ ਜਗ੍ਹਾ ਦੀ, ਪਿੰਡ ਦੇ ਵਿੱਚ ਜਗ੍ਹਾ ਦੀ ਘਾਟ ਹੋਣ ਕਾਰਨ ਹਸਪੀਟਲ ਵੀ ਇੱਥੇ ਰਿਹਾ ਜੀ। ਇਹ 45-50 ਸਾਲ ਪੁਰਾਣੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ।
ਉਹ ਹਵੇਲੀ ਦੇ ਵਿੱਚ।
ਮਤਲਬ ਉੱਥੇ ਇੱਕ ਸਰਕਾਰੀ ਹਸਪੀਟਲ ਵੀ ਇਸ ਹਵੇਲੀ ਦੇ ਵਿੱਚ ਸੀਗਾ ਜੀ। ਤੇ ਬਿਲਕੁਲ ਸਾਫ਼ ਸੀਗਾ ਜੀ, ਇਹ ਬਿਲਕੁਲ ਸਾਫ਼ ਸੀਗਾ ਜੀ ਇਹ।
ਫਿਰ ਉਦੋਂ ਬਿਲਕੁਲ ਸਾਫ਼ ਸੁਥਰੀ ਸੀ ਹਵੇਲੀ। ਫਿਰ ਉਹ ਹਸਪੀਟਲ ਹੁਣ ਕਿੱਥੇ ਚਲਿਆ ਗਿਆ?
ਉਹ ਹਸਪੀਟਲ ਹੁਣ ਸਰਕਾਰੀ ਬਿਲਡਿੰਗ ਬਣ ਗਈ, ਉੱਥੇ ਤਬਦੀਲ ਹੋ ਗਿਆ ਤੇ ਖੰਡਰ ਦਾ ਖੰਡਰ ਦਾ ਖੰਡਰ ਰਹਿ ਗਿਆ ਜੀ।
ਇਹ ਖੰਡਰ ਬਣੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਤੁਹਾਡੀ ਇਤਿਹਾਸ ਦੀ ਇਮਾਰਤ ਆ ਪਿੰਡ ਦੀ, ਇਹ ਬਿਲਕੁਲ ਖੰਡਰ ਬਣ ਗਈ, ਖਤਮ ਹੋ ਗਈ ਤੁਹਾਡੀ ਅੱਖਾਂ ਦੇ ਸਾਹਮਣੇ। ਪਹਿਲਾਂ ਖੜੀ ਸੀ ਬਿਲਕੁਲ, ਹੌਲੀ ਹੌਲੀ ਢਹਿ ਢੇਰੀ ਹੁੰਦੀ ਜਾ ਰਹੀ ਹੈ।
ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਇਸ ਜੋ ਸਾਡੀ ਪੁਰਾਤਨ ਧਰੋਹਰ ਆ, ਉਹਨੂੰ ਸਾਂਭਿਆ ਜਾਵੇ। ਇਹੀ ਸਾਡੀ ਅਪੀਲ ਹੈ ਜੀ ਸਰਕਾਰ।
ਜੇਕਰ ਮੈਨੂੰ ਲੱਗਦਾ ਜੇ ਆਉਣ ਵਾਲੀ ਪੀੜ੍ਹੀ ਨੂੰ ਇਸ ਦਾ ਇਤਿਹਾਸ ਦੱਸਣਾ ਹੋਵੇ ਤਾਂ ਇਹਦੀ ਸਾਂਭ ਸੰਭਾਲ ਕਰਨੀ ਪਏਗੀ ਫਿਰ ਤਾਂ।
ਬਿਲਕੁਲ ਕਰਨੀ ਪਏਗੀ ਜੀ। ਨਹੀਂ, ਇੱਕ ਇਤਿਹਾਸ ਧਰੋਹਰ ਦਾ ਇੱਦਾਂ ਖਤਮ ਹੋ ਜਾਣਾ ਇਲਾਕੇ ਲਈ, ਸਮਾਜ ਲਈ, ਸਾਡੇ ਪਿੰਡ ਲਈ ਬਹੁਤ ਮਾੜੀ ਗੱਲ ਹੈ ਜੀ ਇਹ।
ਤਾਂ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਇਹ ਉਹ ਬੁਰਜ ਨੇ ਜਿਹੜੇ, ਤਾਂ ਇੱਥੋਂ ਹੀ ਮੋਰਚਾਬੰਦੀ ਹੁੰਦੀ ਸੀ। ਜੇਕਰ ਕੋਈ ਦੁਸ਼ਮਣ ਚੜ੍ਹ ਕੇ ਆਉਂਦਾ ਸੀ ਤਾਂ ਇਸੇ ਮੋਰਚਾਬੰਦੀ ਦੇ ਜ਼ਰੀਏ ਤਾਂ ਉਸ ਨੂੰ ਅੱਗੇ ਰੋਕਿਆ ਜਾਂਦਾ ਸੀ। ਵੱਡੀ ਗਿਣਤੀ ਦੇ ਵਿੱਚ ਅੰਦਰ ਫੌਜ ਹੁੰਦੀ ਸੀ, ਗੋਲਾ ਬਰੂਦ ਹੁੰਦਾ ਸੀ, ਜਿਹੜੀ ਫੌਜ ਸੀ ਉਹ ਹਥਿਆਰਬੰਦ ਸੀ। ਜਿਹੜੇ ਮੋਰਚੇ ਨੇ, ਜਿਹੜੇ ਮੋਘੇ ਤੁਸੀਂ ਦੇਖ ਸਕਦੇ ਹੋ, ਤਾਂ ਉੱਥੇ ਇਹ ਮੋਰਚਾਬੰਦੀ ਕੀਤੀ ਜਾਂਦੀ ਸੀ। ਚਾਰ ਇਹ ਜਿਹੜੇ ਬ੍ਰਿਜ ਨੇ, ਤਾਂ ਉੱਥੋਂ ਇਹ ਸਭ ਕੁਝ ਕਾਰਵਾਈ ਚੱਲਦੀ ਸੀ। ਸਾਹਮਣੇ ਇੱਕ ਉਹ ਬ੍ਰਿਜ ਆ, ਚਾਰੇ ਪਾਸੇ ਬ੍ਰਿਜ ਇਸ ਕਿਲ੍ਹੇ ਦੇ ਆਲੇ ਦੁਆਲੇ ਬਣੇ ਹੋਏ ਨੇ। ਕੰਧਾਂ ਬਹੁਤ ਮਜ਼ਬੂਤ ਨੇ, ਕਈ ਕਈ ਫੁੱਟ ਚੌੜੀਆਂ ਕੰਧਾਂ ਨੇ, ਪਰ ਦੇਖਦੇ ਹੀ ਦੇਖਦੇ ਇਹ ਕਿਲ੍ਹਾ ਜਿਹੜਾ ਖੰਡਰ ਬਣ ਗਿਆ। ਇਤਿਹਾਸਕ ਇਮਾਰਤ ਆ, ਇਤਿਹਾਸਕ ਕਿਲ੍ਹਾ ਹੈ, ਪਰ ਇਸ ਦੀ ਸਾਂਭ ਸੰਭਾਲ ਦੇ ਲਈ ਕੋਈ ਵੀ ਯਤਨ ਕੀਤੇ ਨਹੀਂ ਜਾ ਰਹੇ। ਤਾਂ ਦੇਖ ਸਕਦੇ ਹੋ ਕਿ ਕੱਖ ਕਿੰਨੇ ਕਿੰਨੇ ਉੱਗੇ ਹੋਏ ਨੇ, ਭਾਵੇਂ ਕਿ ਕਿਹਾ ਜਾਂਦਾ ਕਿ ਕਿਸੇ ਸਮੇਂ ਸਫਾਈ ਵੀ ਹੋਈ ਸੀ, ਤਾਂ ਉਹ ਸਫਾਈ ਜੇਕਰ ਉਸੇ ਤਰ੍ਹਾਂ ਮੇਨਟੇਨ ਰੱਖੀ ਜਾਂਦੀ ਤਾਂ ਅੱਜ ਇਸ ਕਿਲ੍ਹੇ ਦੀ ਹਾਲਤ ਕੁਝ ਹੋਰ ਹੋਣੀ ਸੀ। ਸਿੱਖ ਇਤਿਹਾਸ ਦੇ ਨਾਲ ਜੁੜਿਆ ਹੋਇਆ ਇਹ ਕਿਲ੍ਹਾ ਹੈ। ਹੋਰ ਵੀ ਤੁਹਾਨੂੰ ਅੰਦਰਲੀਆਂ ਅਸੀਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਕੰਧਾਂ ਨੇ ਜਿਹੜੀਆਂ ਉਹ ਲੀਕੀਆਂ ਹੋਈਆਂ ਨੇ। ਤਾਂ ਸਾਹਮਣੇ ਉਹ ਬੁਰਜ ਆ ਜਿੱਥੋਂ ਦੀ ਉਹ ਫੌਜ ਨੂੰ ਜੇ ਕੋਈ ਚੜ੍ਹ ਕੇ ਆਉਂਦੀ ਸੀ ਉਹਨੂੰ ਰੋਕਿਆ ਜਾਂਦੀ, ਉੱਥੋਂ ਸਾਰੀ ਘੇਰਾਬੰਦੀ ਹੁੰਦੀ ਸੀ, ਮੋਰਚਾਬੰਦੀ ਹੁੰਦੀ ਸੀ। ਦੇਖ ਸਕਦੇ ਹੋ ਕੰਧਾਂ ਨੇ ਜਿਹੜੀਆਂ ਕਈ ਕਈ ਫੁੱਟ ਚੌੜੀਆਂ ਕੰਧਾਂ ਨੇ, 4-4 ਫੁੱਟ ਚੌੜੀਆਂ ਕੰਧਾਂ ਨੇ। ਇਹ ਇਸੇ ਕਰਕੇ ਅੱਜ ਜਿਹੜੀਆਂ ਕੰਧਾਂ ਨੇ ਥੋੜ੍ਹੀਆਂ ਜਿਹੀਆਂ ਉਸੇ ਤਰ੍ਹਾਂ ਖੜੀਆਂ ਨੇ। ਇਹ ਵੀ ਕਿਸੇ ਦੀ ਸ਼ਾਇਦ ਉਡੀਕ ਕਰ ਰਹੀਆਂ ਨੇ ਕਿ ਕੋਈ ਸਾਡਾ ਵਾਲੀ ਵਾਰਸ ਆਏਗਾ, ਸਾਨੂੰ ਕੋਈ ਸੰਭਾਲੇਗਾ ਤਾਂ ਸਾਡਾ ਇਤਿਹਾਸ ਆ ਜਿਹੜਾ ਬਚ ਸਕੇਗਾ। ਦੇਖ ਸਕਦੇ ਹੋ ਇਹ ਵੀ ਗੇਟ ਆ, ਹੋ ਸਕਦਾ ਪਿਛਲਾ ਗੇਟ ਹੋਵੇ, ਫਰੰਟ ਵਾਲਾ ਤਾਂ ਉਹਨਾਂ ਬਾਈ ਨੇ ਦੱਸਿਆ ਕਿ ਫਰੰਟ ਵਾਲਾ ਗੇਟ ਆ ਜਿਹੜਾ ਉਹ ਦੇਖਦੇ ਹੀ ਦੇਖਦੇ ਜਿਹੜਾ ਢਹਿ ਢੇਰੀ ਹੋਇਆ ਹੈ। ਆਹ ਵੀ ਦੇਖ ਸਕਦੇ ਹੋ ਤੁਸੀਂ, ਮੈਨੂੰ ਲੱਗਦਾ ਇੱਧਰ ਵੀ ਆਹ ਵੀ ਜਿਹੜੇ ਕੰਧਾਂ ਨੇ ਇਹ ਵੀ ਹੁਣੇ ਦੇਖਦੇ ਦੇਖਦੇ ਢਹੀਆਂ ਹੋਣਗੀਆਂ ਸਾਰੀਆਂ।
ਬਿਲਕੁਲ ਹੁਣੇ ਢਹੀਆਂ ਨੇ ਜੀ ਇਹ। ਉੱਤੇ ਤੁਸੀਂ ਨਿਗਾਹ ਮਾਰੋ, ਕੈਮਰੇਮੈਨ ਨੂੰ ਆਪਣੇ ਕਹੋਗੇ ਤਾਂ ਦੇਖੋ ਕਿੰਨੀ ਸੋਹਣੀ ਮੀਨਾਕਾਰੀ ਇੱਥੇ ਕੀਤੀ ਹੋਈ ਸੀਗੀ, ਦੇਖੋ ਚੂਨੇ ਦੇ ਨਾਲ, ਜੋ ਕਿ ਅੱਜ ਮੈਂ ਕਹਿੰਦਾ ਸ਼ਾਇਦ ਹੀ ਬਹੁਤ ਦੁੱਖ ਦੀ ਗੱਲ ਹੈ ਸਾਡੇ ਲਈ ਇਹ।
ਬਹੁਤ ਵਧੀਆ। ਮਨ ਵੀ ਦੁਖੀ ਹੁੰਦਾ ਹੋਊਗਾ ਜਦੋਂ ਉਹ ਸੰਭਾਲ ਨਹੀਂ ਹੁੰਦੀ, ਕਿਉਂਕਿ ਪਿੰਡ ਇਸ ਮੈਨੂੰ ਲੱਗਦਾ ਕਿਲ੍ਹੇ ਕਰਕੇ ਹੀ ਪਹਿਚਾਣ ਸੀ।
ਬਿਲਕੁਲ ਹੁੰਦਾ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਅਸੀਂ ਖੁਦ ਇੱਥੇ ਬੈਠ ਕੇ ਆਪਣਾ ਬਚਪਨ ਗੁਜ਼ਾਰਿਆ ਜੀ।
ਆਹ ਉੱਪਰ ਉੱਥੇ ਬੈਠ ਜਾਂਦੇ ਕਿਲ੍ਹੇ।
ਇਹਦੇ ਉੱਤੇ ਚੜ੍ਹ ਕੇ ਇੱਥੋਂ ਚੜ੍ਹ ਦਿੰਦੇ ਸੀਗੇ, ਇੱਥੇ ਬੈਠ ਕੇ ਕਾਫੀ ਕਾਫੀ ਦੇਰ ਅਸੀਂ ਬੈਠੇ ਰਹਿੰਦੇ ਸੀਗੇ ਇੱਥੇ ਜੀ।
ਇੱਕ ਪਿੰਡ ਦਾ ਦੱਸੋ, ਪਿੰਡ ਕਿਸ ਨੇ ਵਸਾਇਆ ਸੀ? ਵੀ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਨਵਾਬ ਕਪੂਰ ਨੇ ਇਹ ਵਸਾਇਆ।
ਨਵਾਬ ਕਪੂਰ ਸਿੰਘ ਜੀ ਨੇ ਜੀ।
ਕਦ ਕਿਹੜੇ ਸੰਨ ਚ ਕੋਈ ਜ਼ਿਆਦਾ ਸਨ
ਇਹ ਨਹੀਂ ਸਾਨੇ ਯਾਦ, ਤਕਰੀਬਨ 400 ਸਾਲ ਪੁਰਾਣੀ ਗੱਲ ਹੈ ਜੀ ਇਹ, ਉਦੋਂ ਦਾ ਵਸਾਇਆ ਹੋਇਆ ਪਿੰਡ ਹੈ ਜੀ।
ਇਹ ਪਿੰਡ ਉਦੋਂ ਦਾ ਵਸਾਇਆ ਹੋਇਆ। ਹੋਰ ਵੀ ਇਸ ਕਿਲ੍ਹੇ ਦੇ ਨਾਲ ਸੰਬੰਧਿਤ ਕੋਈ ਖਾਸ ਚੀਜ਼ਾਂ ਨੇ, ਇਤਿਹਾਸਕ ਚੀਜ਼ਾਂ, ਜਾਂ ਸਿਰਫ ਕਿਲ੍ਹਾ ਹੀ ਹੈ?
ਨਹੀਂ, ਸਿਰਫ ਕਿਲ੍ਹਾ ਹੀ ਹੈ। ਸੁਣਨ 'ਚ ਤਾਂ ਇਹ ਵੀ ਆਇਆ, ਕਹਿੰਦੇ ਕਿ ਇੱਥੋਂ ਇੱਕ ਸੁਰੰਗ ਸੀਗੀ ਜੋ ਬਨੂੜ ਕਿਲ੍ਹੇ ਨੂੰ ਜਾ ਕੇ ਟੱਚ ਹੁੰਦੀ ਸੀਗੀ, ਪਰ ਉਹ ਅਸੀਂ ਕਿਸੇ ਦੇਖੀ ਹੈ ਨਹੀਂ, ਲੇਕਿਨ ਇੱਕ ਸੁਣਨ ਦੇ ਵਿੱਚ ਗੱਲਾਂ ਨੇ।
ਉਹ ਕਿਲ੍ਹੇ ਜਾ ਕੇ ਸੁਣਨ ਦੀਆਂ ਗੱਲਾਂ ਨੇ। ਤਾਂ ਬਾਹਰਲੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਇੱਕ ਵਾਰ ਕਹਿ ਰਹੇ ਨੇ ਕਿ ਇਸ ਕਿਲ੍ਹੇ ਦਾ ਕੰਮ ਵੀ ਚੱਲਿਆ ਸੀ, ਪਰ ਫਿਰ ਉਹ ਕੰਮ ਆ ਜਿਹੜਾ ਵਿੱਚ ਵਿਚਾਲੇ ਹੀ ਰੁਕ ਗਿਆ। ਜਿਹੜੀਆਂ ਕੰਧਾਂ ਨੇ ਉਹ ਆਪਣੇ ਆਪ ਦੇ ਵਿੱਚ ਥੋੜ੍ਹਾ ਜਿਹਾ ਦੱਸ ਰਹੀਆਂ ਨੇ ਕਿ ਕੰਮ ਚੱਲਿਆ ਜ਼ਰੂਰ ਸੀ, ਪਰ ਵਿੱਚ ਵਿਚਾਲੇ ਉਹ ਕੰਮ ਰੁਕਿਆ। ਉਸ ਦਾ ਕਾਰਨ ਆ ਜਿਹੜਾ ਕੀ ਹੈ? ਉਹ ਸਾਹਮਣੇ ਤੁਹਾਨੂੰ ਖੂਹ ਵੀ ਦਿਖਾ ਦਿੰਦੇ ਆ, ਜਿਹੜਾ ਸਾਹਮਣੇ ਜਿੱਥੇ ਪਿੱਪਲ ਉੱਗਿਆ ਹੋਇਆ ਉਹ ਖੂਹ ਆ, ਬਹੁਤ ਵੱਡਾ ਖੂਹ ਆ। ਤਾਂ ਉੱਥੋਂ ਹੀ ਇਸ ਕਿਲ੍ਹੇ ਦੇ ਲਈ ਜਿੰਨੇ ਵੀ ਇੱਥੇ ਫੌਜ ਰਹਿੰਦੀ ਸੀ ਜਾਂ ਕੋਈ ਹੋਰ ਰਹਿੰਦੇ ਸੀ, ਜਿਹੜੇ ਅਹੁਦੇਦਾਰ ਸੀ, ਤਾਂ ਉਹਨਾਂ ਦੇ ਲਈ ਪਾਣੀ ਸੀ ਜਿਹੜਾ ਉਸ ਖੂਹ ਦੇ ਵਿੱਚੋਂ ਹੀ ਜਾਂਦਾ ਸੀ। ਉਹ ਖੂਹ ਵੀ ਅੱਜ ਜਿਹੜਾ ਇਤਿਹਾਸ ਜਿਹੜਾ ਸਮਾਈ ਬੈਠਾ ਹੈ, ਬਹੁਤ ਵੱਡਾ ਇਤਿਹਾਸ ਆ ਇਸ ਕਿਲ੍ਹੇ ਦਾ। ਤਾਂ ਦੇਖ ਸਕਦੇ ਹੋ ਕਿ ਕਾਫੀ ਕੱਖ ਕੁੱਖ ਜਿਹੜੇ ਇਸ ਥਾਂ ਦੇ ਉੱਤੇ ਉੱਗੇ ਹੋਏ ਨੇ। ਹਾਲਾਤ ਜਿਹੜੇ ਕਾਫੀ ਮਾੜੇ ਨੇ ਉਹ ਨਜ਼ਰ ਆ ਰਹੇ ਨੇ। ਇਤਿਹਾਸਕ ਕੰਧਾਂ ਨੇ ਪੁਕਾਰ ਰਹੀਆਂ ਨੇ ਕਿ ਕੋਈ ਸਾਡੀ ਸਾਂਭ ਸੰਭਾਲ ਦੇ ਲਈ ਆਵੇ ਅੱਗੇ, ਤਾਂ ਸਾਡਾ ਇਤਿਹਾਸ ਆ ਜਿਹੜਾ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਮਿਲ ਸਕੇ, ਤਾਂ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਸ ਕਿਲ੍ਹੇ ਨੂੰ ਜਿਹੜਾ ਪਹਿਚਾਣ ਸਕੇ ਵੀ ਕਿਲ੍ਹਾ ਕਿਸ ਰਾਜੇ ਦੀ ਦੇਣ ਸੀ ਜਾਂ ਕਿੱਥੇ। ਆਹ ਸਾਹਮਣੇ ਜਿਹੜੀ ਹਵੇਲੀ ਆ, ਹਵੇਲੀ ਵੀ ਜਿਹੜੀ ਬਿਲਕੁਲ ਖੰਡਰ ਹੁੰਦੀ ਜਾ ਰਹੀ ਹੈ। ਤੇ ਤੁਹਾਨੂੰ ਕਿਲ੍ਹੇ ਦਾ ਬਾਹਰਲਾ ਹਿੱਸਾ ਵੀ ਦਿਖਾ ਦਿੰਦੇ ਆ, ਜਿਹੜਾ ਉਹ ਵੀ ਰੱਬ ਆਸਰੇ ਹੀ ਖੜਾ ਏ। ਸਾਹਮਣੇ ਦੇਖ ਸਕਦੇ ਹੋ ਜਿਹੜੀ ਕੰਧ ਆ, ਇਹ ਪੂਰੇ ਤਰੀਕੇ ਦੇ ਨਾਲ ਗੇੜਾ ਖਾ ਚੁੱਕੀ ਆ। ਕਿਸੇ ਵੀ ਤਰੀਕੇ ਦੇ ਨਾਲ ਇਸ ਕੰਧ ਨੂੰ ਬਚਾਇਆ ਜ਼ਰੂਰ ਜਾ ਸਕਦਾ ਜੇਕਰ ਸਰਕਾਰ ਇਸ ਦੇ ਵੱਲ, ਵਿਭਾਗ ਇਸ ਦੇ ਵੱਲ ਧਿਆਨ ਦੇਵੇ, ਪਰ ਇਹ ਕੰਧ ਕਿਸੇ ਵੀ ਸਮੇਂ ਡਿੱਗ ਸਕਦੀ ਆ, ਢਹਿ ਢੇਰੀ ਹੋ ਸਕਦੀ ਆ। ਜਿਹੜਾ ਇਹ ਇਤਿਹਾਸ ਦਾ ਕਿਲ੍ਹਾ ਏ ਤਾਂ ਕਿਸੇ ਵੀ ਸਮੇਂ ਹੌਲੀ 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 ਖਤਮ ਹੁੰਦਾ ਜਾ ਰਿਹਾ ਹੈ। ਤਾਂ ਉਸ ਵਿਰਾਸਤ ਨੂੰ ਬਚਾਉਣ ਦੇ ਲਈ ਤਾਂ ਅੱਗੇ ਤਾਂ ਸਰਕਾਰ ਨੂੰ ਆਉਣਾ ਪਵੇਗਾ, ਤਾਂ ਵਿਭਾਗ ਨੂੰ ਅੱਗੇ ਆਉਣਾ ਪਵੇਗਾ, ਤਾਂ ਹੀ ਇਹ ਕਿਲ੍ਹਾ ਬਚ ਸਕਦਾ ਹੈ। ਕੰਧ ਆ ਜਿਹੜੀ ਬਿਲਕੁਲ ਪਿੱਛੇ ਨੂੰ ਆਈ ਆ, ਥੋੜ੍ਹਾ ਜਿਹਾ ਹਟ ਗਈ ਆ, ਤਾਂ ਗੇੜਾ ਖਾ ਗਈ ਹੈ ਤੇ ਕੰਧ ਡਿੱਗ ਸਕਦੀ ਹੈ, ਤਾਂ ਨੁਕਸਾਨ ਇਸ ਕਿਲ੍ਹੇ ਦਾ ਹੋਰ ਵੀ ਜ਼ਿਆਦਾ ਹੋ ਸਕਦਾ, ਭਾਵੇਂ ਕਿ ਦਿਨ ਪਰ ਦਿਨ ਕੰਧਾਂ ਡਿੱਗਦੀਆਂ ਜਾ ਰਹੀਆਂ ਨੇ। ਦਾਅਵਾ ਹੀ ਕੀਤਾ ਜਾਂਦਾ ਕਿ ਇੱਕ ਵਾਰ ਇਸ ਦਾ ਕੰਮ ਜ਼ਰੂਰ ਚੱਲਿਆ ਸੀ। ਦੇਖ ਸਕਦੇ ਹੋ ਜਿਹੜੀਆਂ ਇੱਟਾਂ ਨੇ, ਇੱਟਾਂ ਦੇ ਵਿੱਚ ਸਫਾਈ ਦਾ ਕੰਮ ਜ਼ਰੂਰ ਥੋੜ੍ਹਾ ਜਿਹਾ ਚੱਲਿਆ ਸੀ, ਤਾਂ ਉਸ ਤੋਂ ਬਾਅਦ ਇਹ ਕੰਮ ਵਿੱਚ ਵਿਚਾਲੇ ਹੀ ਠੱਪ ਹੋ ਗਿਆ। ਠੱਪ ਕਿਉਂ ਹੋਇਆ ਇਹ ਤਾਂ ਅਧਿਕਾਰੀ ਹੀ ਦੱਸਣਗੇ ਕਿ ਕਿਉਂ ਰੋਕਿਆ ਗਿਆ, ਕਿ ਪੈਸਾ ਖਤਮ ਹੋ ਗਿਆ ਜਾਂ ਫਿਰ ਹੋਰ ਕੋਈ ਕਾਰਨ ਹੈ ਇਸ ਦਾ। ਕੰਮ ਚੱਲਿਆ ਹੋਇਆ ਨਜ਼ਰ ਜ਼ਰੂਰ ਆ ਰਿਹਾ ਹੈ। ਦੇਖ ਸਕਦੇ ਹੋ ਵੀ ਆ ਜਿਹੜਾ ਇੱਟਾਂ ਵੀ ਪਈਆਂ ਨੇ, ਉੱਪਰੋਂ ਜਿਹੜੀ ਸਾਫ਼ ਸਫਾਈ ਕੀਤੀ ਹੋਣੀ ਹੈ ਜਾਂ ਵਿੱਚ ਪਾਈਆਂ ਨੇ ਜਿਹੜੀਆਂ ਵਿਲਣਾ ਪੈ ਗਈਆਂ ਨੇ, ਤਰੇੜਾਂ ਪੈ ਗਈਆਂ ਨੇ, ਤਾਂ ਉੱਥੋਂ ਦੀ ਇਹ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੈੜ ਕਰਨ ਵਾਸਤੇ ਜਿਹੜੇ ਵਾਂਸ ਨੇ ਉਹ ਵੀ ਉਸੇ ਤਰ੍ਹਾਂ ਪਏ ਨੇ। ਲੱਗਦਾ ਕਿ ਕੰਮ ਜ਼ਰੂਰ ਚੱਲਿਆ ਸੀ, ਪਰ ਉੱਥੇ ਹੀ ਵਿੱਚ ਵਿਚਾਲੇ ਲੁਕਿਆ ਹੋਇਆ ਨਜ਼ਰ ਆ ਰਿਹਾ। ਕੰਧ ਜੇਕਰ ਇਸ ਦੀ ਸਾਂਭ ਸੰਭਾਲ ਨਾ ਕੀਤੀ ਤਾਂ ਇਹ ਕੰਧ ਢਹਿ ਢੇਰੀ ਹੋ ਸਕਦੀ ਹੈ। ਇਸ ਕਿਲ੍ਹੇ ਦੇ ਚਾਰ ਬੁਰਜ ਨੇ ਜਿਨ੍ਹਾਂ ਦੇ ਰਾਹੀਂ ਮੋਰਚਾਬੰਦੀ ਕੀਤੀ ਜਾਂਦੀ ਸੀ ਕਿ ਜੇਕਰ ਕੋਈ ਵੀ ਇਸ ਕਿਲ੍ਹੇ ਵੱਲ ਚੜ੍ਹ ਕੇ ਆਉਂਦਾ ਸੀ ਜਾਂ ਫਿਰ ਸਰਹੰਦ ਵੱਲ ਚੜ੍ਹ ਕੇ ਆਉਂਦਾ ਸੀ ਤਾਂ ਇਸ ਕਿਲ੍ਹੇ ਦੇ ਕੋਲ ਹੀ ਉਸ ਨੂੰ ਰੋਕ ਲਿਆ ਜਾਂਦਾ ਸੀ। ਜਿਹੜੇ ਬੁਰਜ ਨੇ ਦੇਖ ਸਕਦੇ ਉਹਨਾਂ ਦੇ ਵਿੱਚ ਅੱਜ ਵੀ ਜਿਹੜੇ ਮੋਘੇ ਨੇ ਉਹ ਨਜ਼ਰ ਆ ਰਹੇ ਨੇ, ਜਿੱਥੇ ਕਿ ਉਹ ਜਿਹੜੀ ਸੈਨਾ ਹੁੰਦੀ ਸੀ ਜਾਂ ਜਿਹੜੇ ਹਥਿਆਰਬੰਦ ਲੋਕ ਹੁੰਦੇ ਸੀ ਇਸ ਦੇ ਵਿੱਚ ਮੋਰਚਾਬੰਦੀ ਬਣਾ ਕੇ ਬੈਠੇ ਹੁੰਦੇ ਸੀ, ਤਾਕ ਲਗਾ ਕੇ ਜੇਕਰ ਕੋਈ ਵੀ ਇਧਰਲੇ ਪਾਸੇ ਨੂੰ ਚੜ੍ਹ ਕੇ ਆਏਗਾ ਤਾਂ ਇੱਥੇ ਹੀ ਉਸ ਨੂੰ ਰੋਕਿਆ ਜਾਂਦਾ ਸੀ। ਇੱਥੇ ਗੋਲਾ ਬਰੂਦ ਰੱਖਿਆ ਜਾਂਦਾ ਸੀ। ਇਹ ਵੀ ਕਿਹਾ ਜਾਂਦਾ ਸੀ ਕਿ ਇੱਥੇ ਇੱਕ ਹਾਥੀ ਖਾਨਾ ਵੀ ਸੀ, ਉਹ ਪਿੰਡ ਦੇ ਲੋਕ ਉਸ ਦਾ ਜ਼ਿਕਰ ਕਰ ਰਹੇ ਨੇ। ਤਾਂ ਇਹ ਕਿਹਾ ਜਾਂਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਇਸ ਕਿਲ੍ਹੇ ਨੂੰ ਫਤਿਹ ਕੀਤਾ ਸੀ। ਸਰਦਾਰ ਨਵਾਬ ਕਪੂਰ ਇਸ ਕਿਲ੍ਹੇ ਦੇ ਨਾਲ ਸੰਬੰਧਿਤ ਨੇ, ਉਹਨਾਂ ਦੀ ਇਹ ਵਿਰਾਸਤ ਹੈ, ਤਾਂ ਉਹਨਾਂ ਦੀ ਰਿਆਸਤ ਆ ਜਿਹੜੀ ਇਸ ਸਮੇਂ ਦੇ ਵਿੱਚ ਖੰਡਰ ਹੋ ਰਹੀ ਆ। ਤਾਂ ਦੂਰੋਂ ਦੂਰੋਂ ਲੋਕ ਇਸ ਨੂੰ ਦੇਖਣ ਵੀ ਆਉਂਦੇ ਨੇ। ਮੋਹਾਲੀ ਦੇ ਨਾਲ ਲੱਗਦਾ ਪਿੰਡ ਬਿਲਕੁਲ ਮਨੌਲੀ, ਤਾਂ ਇਹਦੇ ਜਿਹੜੇ ਬੁਰਜ ਨੇ ਚਾਰੇ ਪਾਸੇ ਨੇ, ਚਾਰੇ ਪਾਸਿਓਂ ਮੋਰਚਾਬੰਦੀ ਕੀਤੀ ਜਾਂਦੀ ਸੀ, ਉਹ ਮੋਘੇ ਅੱਜ ਵੀ ਨਜ਼ਰ ਆਉਂਦੇ ਨੇ। ਪਰ ਅੱਜ ਇਸ ਕਿਲ੍ਹੇ ਦੀਆਂ ਕੰਧਾਂ ਪੁਕਾਰ ਰਹੀਆਂ ਨੇ ਕਿ ਕੋਈ ਤਾਂ ਸਰਕਾਰ ਆਵੇ ਜਿਹੜੀ ਸਾਨੂੰ ਸੰਭਾਲ ਸਕੇ, ਸਾਡੀ ਵਿਰਾਸਤ ਨੂੰ ਸੰਭਾਲ ਸਕੇ, ਜੋ ਰਿਆਸਤ ਇਸ ਸਮੇਂ ਖੰਡਰ ਹੋ ਰਹੀ ਹੈ, ਜਿਹੜੀ ਇਹ ਵਿਰਾਸਤ ਦੀ ਸਿੱਖ ਕੌਮ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ। ਇਹ ਦੇਖ ਸਕਦੇ ਹੋ ਕਿ ਜਿਹੜੀਆਂ ਕੰਧਾਂ ਨੇ ਉਹ ਕਈ ਕਈ ਫੁੱਟ ਚੌੜੀਆਂ ਨੇ, ਪਰ ਜਿਸ ਤਰ੍ਹਾਂ ਸਮਾਂ ਲੰਘਦਾ ਗਿਆ, ਸਾਲ ਬੀਤਦੇ ਚਲੇ ਗਏ, ਤਾਂ ਇਹ ਕੰਧਾਂ ਨੇ ਜਿਹੜੀਆਂ ਉਹ ਹੌਲੀ ਹੌਲੀ ਢਹਿ ਢੇਰੀ ਹੁੰਦੀਆਂ ਚਲੀਆਂ ਗਈਆਂ ਨੇ। ਇਹ ਵੀ ਕਿਹਾ ਜਾਂਦਾ ਕਿ ਕੁਝ ਸਮਾਂ ਪਹਿਲਾਂ ਇੱਥੇ ਸਫਾਈ ਵੀ ਹੋਈ ਸੀ, ਤਾਂ ਸਫਾਈ ਹੋਣ ਤੋਂ ਬਾਅਦ ਅੱਜ ਵੀ ਉਹੀ ਹਾਲਾਤ ਨੇ। ਦੇਖ ਸਕਦੇ ਹੋ ਕਿ ਕਿੰਨਾ ਕਿੰਨੇ ਫੁੱਟ ਆ ਜਿਹੜਾ ਘਾਹ ਫੂਸ ਉੱਗ ਚੁੱਕਿਆ ਏ, ਕੋਈ ਵੀ ਪ੍ਰਬੰਧ ਨਹੀਂ, ਕੰਧਾਂ ਢਹਿ ਢੇਰੀ ਹੋ ਰਹੀਆਂ ਨੇ। ਚਾਰ ਇਹਦੇ ਬੁਰਜ ਨੇ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਤਿਆਰ ਕੀਤੇ ਗਏ ਨੇ, ਤਾਂ ਅੱਜ ਵੀ ਇਸ ਦੀ ਮੀਨਾਕਾਰੀ ਜੇਕਰ ਅੰਦਰ ਦੇਖਣੀ ਹੋਵੇ ਤਾਂ ਬਹੁਤ ਹੀ ਖੂਬਸੂਰਤ ਨਜ਼ਰ ਆਉਂਦੀ ਹੈ। ਪਰ ਹੁਣ ਜਿਸ ਤਰ੍ਹਾਂ ਕੱਖ ਨੇ ਉੱਗੇ ਹੋਏ, ਤਾਂ ਇੱਥੇ ਕੋਈ ਵੀ ਇੱਥੇ ਦੇਖਣ ਨਹੀਂ ਆਉਂਦਾ। ਤਾਂ ਉਹ ਸਾਹਮਣੇ ਜਿਹੜੇ ਬੁਰਜ ਨੇ ਉਹ ਢਹਿ ਢੇਰੀ ਹੁੰਦੇ ਗਏ ਨੇ, ਹੌਲੀ ਹੌਲੀ ਇਹ ਸਾਰੀਆਂ ਕੰਧਾਂ ਨੇ ਜਿਹੜੀਆਂ ਉਹ ਡਿੱਗਦੀਆਂ ਜਾ ਰਹੀਆਂ ਨੇ, ਕਿਲ੍ਹਾ ਹੌਲੀ ਹੌਲੀ ਖੰਡਰ ਬਣ ਚੁੱਕਿਆ। ਪਰ ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਇਸ ਵਿਰਾਸਤ ਨੂੰ ਸੰਭਾਲਿਆ ਜਾਵੇ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਸੇਧ ਦਿੱਤੀ ਜਾ ਸਕੇ, ਜੋ ਕਿ ਪਿੰਡ ਮਨੌਲੀ ਸੀ ਜਿਹੜਾ ਇਹ ਵੀ ਸਰਦਾਰ ਨਵਾਬ ਕਪੂਰ ਨੇ ਇਸ ਪਿੰਡ ਨੂੰ ਵਸਾਇਆ ਸੀ, ਇਹ ਵੀ ਦਾਅਵਾ ਪਿੰਡ ਦੇ ਲੋਕ ਕਰਦੇ ਨੇ। ਪਰ ਜਿਹੜੀ ਅੱਜ ਕਿਲ੍ਹੇ ਦੀ ਵਿਰਾਸਤ ਸੀ ਉਹ ਖੰਡਰ ਹੁੰਦੀ ਜਾ ਰਹੀ ਆ, ਢਹਿ ਢੇਰੀ ਹੁੰਦੀ ਜਾ ਰਹੀ ਆ। ਤਾਂ ਦੂਰੋਂ ਦੂਰੋਂ ਲੋਕ ਇਸ ਨੂੰ ਦੇਖਣ ਵੀ ਆਉਂਦੇ ਨੇ। ਇਹ ਵੀ ਪਿੰਡ ਦੇ ਲੋਕ ਕਹਿੰਦੇ ਨੇ ਕਿ ਜੇਕਰ ਇਸ ਨੂੰ ਡਿਵੈਲਪ ਕੀਤਾ ਜਾਵੇ ਤਾਂ ਸਾਡੇ ਪਿੰਡ ਦੀ ਦਿੱਖ ਹੋਰ ਜ਼ਿਆਦਾ ਵਧੀਆ ਬਣ ਸਕਦੀ ਹੈ, ਇਸ ਪਿੰਡ ਦੇ ਨਾਲ ਹੀ ਪਿੰਡ ਦੀ ਪਹਿਚਾਣ ਹੈ। ਪਰ ਅੱਜ ਉਹ ਖੰਡਰ ਹੋ ਰਹੀ ਆ। ਕਾਫੀ ਲੋਕਾਂ ਨੇ ਆਲੇ ਦੁਆਲੇ ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਨੇ, ਲੋਕਾਂ ਨੇ ਘਰ ਬਣਾ ਲਏ ਨੇ। ਪਰ ਇਹ ਵੀ ਕਿਹਾ ਜਾਂਦਾ ਕਿ ਕੁਝ ਸਮਾਂ ਪਹਿਲਾਂ ਸਰਕਾਰ ਨੇ ਇਸ ਨੂੰ ਟੇਕ ਓਵਰ ਕੀਤਾ ਸੀ, ਥੋੜ੍ਹਾ ਜਿਹਾ ਸਮਾਂ ਕੰਮ ਵੀ ਚੱਲਿਆ, ਪਰ ਫਿਰ ਵਿੱਚ ਵਿਚਾਲੇ ਰੁਕ ਗਿਆ ਏ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, ਪਿੰਡ ਮਨੌਲੀ, ਮੋਹਾਲੀ।